ਮੈਂ ਨਰਿੰਦਰ ਬਹਿਲ, ਹਲਕਾ ਇੰਚਾਰਜ ਕੇਂਦਰੀ ਸੈਂਟਰ ਅੰਮ੍ਰਿਤਸਰ। ਅੱਜ ਸਰਦਾਰ ਜਗ ਚਾਨਣ ਜੀ ਦੀ ਸਾਰੀ, ਬਲਦੇਵ ਸਿੰਘ ਧੁੰਨ ਜੀ ਦੀ, ਇਸ ਫਤਿਹ ਸਿੰਘ ਕਲੋਨੀ ਦੇ ਸਾਰੇ ਇਲਾਕਾ ਨਿਵਾਸੀਆਂ ਦੀ, ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਾਰੇ ਹੀ ਜਿੰਨੇ ਪ੍ਰਧਾਨ ਸਾਹਿਬ ਇੱਥੇ, ਉਹਨਾਂ ਨੇ ਗੁਰੂ ਮਹਾਰਾਜ ਗੁਰੂ ਤੇਗ ਬਹਾਦਰ ਜੀ ਸਾਢੇ ਤਿੰਨ ਸੌ ਸਾਲਾ ਸ਼ਹੀਦੀ ਦਿਵਸ 'ਤੇ ਅੱਜ ਕੀਰਤਨ ਦਰਬਾਰ ਔਰ ਗੁਰੂ ਸਾਹਿਬ ਦੇ ਅਖੰਡ ਪਾਠ ਸਾਹਿਬ ਦੇ ਭੋਗ ਪਵਾਇਆ। ਔਰ ਵੇਖੋ, ਸਾਨੂੰ ਜਿੰਨੀ ਵੀ ਅੱਜ ਸੇਧ ਮਿਲੀ ਹੈ, ਗੁਰੂ ਤੋਂ ਮਿਲੀ ਹੈ। ਉਹਨਾਂ ਦੇ ਬੇਟੇ ਨੇ, ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਜਦੋਂ ਪੰਡਤਾਂ ਨੇ ਆ ਕੇ ਕਿਹਾ ਵੀ ਸਾਡੀ ਰੱਖਿਆ ਕਰੋ ਤੇ ਉੱਥੇ ਸੀਸ ਦੇਣਾ ਪੈਣਾ, ਤੇ ਉਹਨੇ ਕਿਹਾ ਜੀ ਆਪਣੇ ਪਿਤਾ ਜੀ ਨੂੰ ਕਿ ਪਿਤਾ ਜੀ, ਤੁਹਾਡੇ ਤੋਂ ਵੱਧ ਕੌਣ ਸਾਥ ਦੇਵੇਗਾ? ਵੇਖੋ, ਇਹ ਗੁਰੂ ਦਾ ਦਿੱਤਾ ਖਾਂਦੇ ਹਾਂ ਅਸੀਂ। ਅੱਜ ਅਸੀਂ ਤੁਰੇ ਫਿਰਦੇ ਤੇ ਉਸ ਦਾ ਆਸਰਾ ਲੈ ਕੇ ਤੁਰੇ ਫਿਰਦੇ ਹਾਂ। ਪਰਮਾਤਮਾ ਸਾਡੇ ਤੇ ਉਹਨਾਂ ਗੁਰੂ ਦਾ ਹੱਥ ਰਵੇ, ਅਸੀਂ ਹਮੇਸ਼ਾ ਉਹਦੇ ਚਰਨਾਂ 'ਚ ਰਹੀਏ। ਸਾਨੂੰ ਪਰਮਾਤਮਾ ਦਾ ਹੀ ਨਾਂ ਲੈਣਾ ਚਾਹੀਦਾ ਔਰ ਪਰਮਾਤਮਾ ਦਾ ਸਿਮਰਨ ਕਰਨਾ ਚਾਹੀਦਾ। ਗੁਰੂ ਨੇ ਜੋ ਦੇਣਾ ਹੈ, ਉਹ ਕੋਈ ਹੋਰ ਨਹੀਂ ਦੇ ਸਕਦਾ। ਗੁਰੂ ਜਦੋਂ ਮਿਹਰ ਭਰਿਆ ਹੱਥ ਸਿਰ ਤੇ ਰੱਖਦੇ ਤੇ ਫਿਰ ਬਰਕਤਾਂ ਹੀ ਬਰਕਤਾਂ ਪੈ ਜਾਂਦੀਆਂ ਹੈ। ਮੈਂ ਸਾਰੇ ਇਲਾਕਾ ਨਿਵਾਸੀਆਂ ਦਾ ਧੰਨਵਾਦ ਕਰਦਾ ਵੀ ਅੱਜ ਗੁਰੂ ਤੇਗ ਬਹਾਦਰ ਜੀ ਦੇ ਸਾਢੇ ਤਿੰਨ ਸੌ ਸ਼ਹੀਦੀ ਦਿਹਾੜਾ ਮਨਾਇਆ ਹੈ ਔਰ ਢਾਡੀ ਜਥਾ ਕਵੀਸ਼ਰੀ ਅੱਜ ਲੱਗੇ ਨੇ, ਉਹ ਸਾਰਾ ਹੀ ਗੁਰੂ ਮਹਾਰਾਜ ਦੇ ਜੋ ਵੀ ਉਹਨਾਂ ਦੀ ਸ੍ਰਿਸ਼ਟੀ ਬਾਰੇ ਦੱਸਣ ਦੇ ਨੇ। ਮੈਂ ਬਹੁਤ ਬਹੁਤ ਧੰਨਵਾਦ ਕਰਦਾ। ਇੰਨੇ ਸ਼ਬਦ ਕਹਿੰਦਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਧੰਨ ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਸਾਢੇ ਤਿੰਨ ਸੌ ਸਾਲ ਸ਼ਹੀਦੀ ਸ਼ਤਾਬਦੀ ਜਿਹੜੀ ਅੱਜ ਸਾਹਿਬਜ਼ਾਦਾ ਫਤਿਹ ਸਿੰਘ ਨਗਰ ਔਰ ਗਲੀ ਨੰਬਰ ਛੱਤੀ, ਸਮੁੱਚੀ ਟੀਮ, ਭਾਈ ਤਰਸੇਮ ਸਿੰਘ ਜੀ, ਸਰਦਾਰ ਜਗਚਰਨ ਸਿੰਘ ਜੀ ਸਾਬਕਾ ਕੌਂਸਲਰ ਸਾਹਿਬ ਔਰ ਵੀਰ ਅਮਨਦੀਪ ਸਿੰਘ ਜੀ ਐਡਵੋਕੇਟ ਸਾਹਿਬ ਔਰ ਜਿੰਨੀ ਵੀ ਇਹਨਾਂ ਦੀ ਟੀਮ ਆ, ਸਾਰੀ ਟੀਮ ਨੂੰ ਬੜਾ ਵੱਡਾ ਚਾਅ ਉਹ ਤੇ ਬੜਾ ਵੱਡਾ ਉਤਸ਼ਾਹ ਗੁਰੂ ਨੇ ਬਖਸ਼ਿਆ, ਕਿਉਂਕਿ ਗੁਰੂ ਦਾ ਕਾਰਜ ਕਰਨ ਵਾਸਤੇ ਹਰ ਬੰਦਾ ਪਿਛਾਂਹ ਨੂੰ ਭੱਜਦਾ। ਮੈਂ ਵਧਾਈ ਦੇਣਾ ਸਮੁੱਚੀ ਇਹਨਾਂ ਦੀ ਟੀਮ ਨੂੰ ਔਰ ਇਹਨਾਂ ਦੇ ਚਰਨਾਂ ਤੇ ਨਮਨ ਕਰਦਾ, ਕਿਉਂਕਿ ਗੁਰੂ ਦੀਆਂ ਗੱਲਾਂ ਗੁਰੂ ਦਾ ਇਤਿਹਾਸ ਦੱਸਣਾ ਔਰ ਸੁਣਾਉਣਾ ਬੜੀ ਵੱਡੀ ਗੱਲ ਆ। ਰਾਗੀ ਸਿੰਘਾਂ ਨੇ ਕੀਰਤਨ ਕੀਤਾ, ਕਵੀਸ਼ਰ ਸਿੰਘ ਲੱਗੇ, ਢਾਡੀ ਕੋਮਲ ਜੀ ਲੱਗੇ ਔਰ ਆਪ ਜੀ ਨੇ ਦੇਖਣਾ ਕਿ ਪੰਡਾਲ ਸੰਗਤ ਨਾਲ ਪੰਡਾਲ ਭਰਿਆ ਪਿਆ ਸੰਗਤ ਦਾ। ਗਿਆਰਾਂ ਵਜੇ ਸਮਾਪਤੀ ਆ ਔਰ ਮੈਂ ਸਮੁੱਚੀ ਟੀਮ ਨੂੰ ਵਧਾਈ ਦਿੰਦਾ ਤੇ ਗੁਰੂ ਮਹਾਰਾਜ ਗੁਰੂ ਤੇਗ ਬਹਾਦਰ ਜੀ ਅਗਾੜੀ ਅਰਦਾਸ ਬੇਨਤੀ ਵੀ ਕਰਦਾ ਕਿ ਸੱਚੇ ਪਾਤਸ਼ਾਹ ਇਹ ਟੀਮ ਨੂੰ ਸਦਾ ਆਪਣਾ ਸਿਰ ਤੇ ਇਹਨਾਂ ਦੇ ਹੱਥ ਰੱਖਿਓ। ਤੁਹਾਡੀ ਜਿਹੜੀ ਸ਼ਤਾਬਦੀ ਆ, ਹਰ ਸਾਲ ਦੀ ਤਰ੍ਹਾਂ ਜਿੱਦਾਂ ਪ੍ਰੋਗਰਾਮ ਕਰਦੇ ਆ, ਅੱਗੇ ਵੀ ਕਰਦੇ ਰਹਿਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ
ਇੱਕ ਮਿੰਟ ਜੀ।
ਸਾਹਿਬਜ਼ਾਦਾ ਫਤਿਹ ਸਿੰਘ ਸੇਵਾ ਸੁਸਾਇਟੀ ਵੱਲੋਂ ਗਲੀ ਨੰਬਰ ਛੱਤੀ ਵਿੱਚ ਤਿੰਨ ਸੌ ਪੰਜਾਹਵਾਂ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਜੋ ਨਾਵਾਂ ਕੀਰਤਨ ਦਰਬਾਰ ਸੰਗਤਾਂ ਦੇ ਸਹਿਯੋਗ ਨਾਲ ਔਰ ਛੋਟਾ ਵੀਰ ਤਰਸੇਮ ਸਿੰਘ, ਐਡਵੋਕੇਟ ਅਮਨਦੀਪ ਸਿੰਘ, ਬਲਦੇਵ ਸਿੰਘ ਧੁੰਨ ਔਰ ਸਮੁੱਚੀ ਸਮੂਹ ਸੰਗਤ ਦੇ ਸਹਿਯੋਗ ਨਾਲ ਜੋ ਅੱਜ ਧੂਮ-ਧਾਮ ਨਾਲ ਕਰਵਾਇਆ ਗਿਆ ਹੈ। ਗੁਰੂ ਦੇ ਅੱਜ ਜਿਹੜੇ ਸ਼ਹੀਦੀ ਦਿਹਾੜਾ ਮਾਈ ਪਤ- ਮਤੀ ਸਤੀ ਦਾਸ ਜੀ ਦਾ, ਮਾਈ ਦਿਆਲਾ ਜੀ ਦਾ, ਜੋ ਅੱਜ ਬੜੀ ਸਰਧਾ ਨਾਲ ਤੇ ਪੂਰਨਾ ਮਨਾਇਆ ਗਿਆ ਹੈ। ਸੰਗਤਾਂ ਦਾ ਬਹੁਤ ਕੋਟਨ ਕੋਟ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਕਿ ਹਾਜ਼ਰੀਆਂ ਭਰੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਸ਼ਹੀਦੀ ਦਿਹਾੜੇ ਨੂੰ ਜੋ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਗੁਰੂ ਮਹਾਰਾਜ ਨੇ ਰਹਿਮਤ ਕਰਕੇ ਸੰਗਤਾਂ ਦੇ ਸਿਰ ਤੇ ਅਤੇ ਸਮੁੱਚੀ ਟੀਮ ਜੋ ਜਗ ਚਰਨ ਸਿੰਘ, ਬਲਦੇਵ ਸਿੰਘ ਧੁੰਨ ਅਤੇ ਅਮਨਦੀਪ ਸਿੰਘ ਜੀ ਐਡਵੋਕੇਟ, ਹੋਰ ਸਾਰੇ ਹੀ ਵੀਰ ਜਿਨ੍ਹਾਂ ਨੇ ਬਹੁਤ ਹੀ ਉਤਸ਼ਾਹ ਪਿਆਰ ਦੇ ਨਾਲ ਸਾਰਾ ਹੀ ਕੰਮ ਬੜੇ ਸੁਚੱਜੇ ਢੰਗ ਦੇ ਨਾਲ ਸਹਿਯੋਗ ਦਿੱਤਾ ਵਾ। ਸੰਗਤਾਂ ਨੇ ਵੀ ਬਹੁਤ ਹੀ ਸੇਵਾ ਕੀਤੀ ਆ। ਜੋ ਵੀਰ ਕੈਮਰੇ ਵਾਲੇ ਹੁਣੇ ਹੀ ਗੱਲ ਕਰ ਰਹੇ ਸੀ ਕਿ ਹੋਰ ਵੀ ਜਗ੍ਹਾ ਤੇ ਜਾਈਦਾ, ਪਰ ਤੁਹਾਡਾ ਇੱਥੇ ਵੇਖਿਆ ਕਿ ਬੜਾ ਪ੍ਰੇਮ ਆ। ਇਹ ਸੰਗਤਾਂ ਦਾ ਜੋ ਸੰਯੋਗ ਆ ਮਿਲਦਾ ਵਾ ਤੇ ਫਿਰ ਹੀ ਪ੍ਰੇਮ ਬਣਦਾ ਵਾ। ਸੋ ਸ- ਅਸੀਂ ਇਕੱਲੇ ਕੁਛ ਨਹੀਂ ਕਰ ਸਕਦੇ। ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਜੀ ਦਾ ਸ਼ਹੀਦੀ ਦਿਹਾੜਾ ਜੋ ਹਰ ਸਮੁੱਚਾ ਜਗਤ ਮਨਾ ਰਿਹਾ, ਤੇ ਸਾਡਾ ਵੀ ਮਨ ਕੀਤਾ ਕਿ ਐਤਕੀ ਜਿੰਨਾ ਵੀ ਵੱਧ ਤੋਂ ਵੱਧ ਹੋ ਸਕੇ ਸੰਗਤਾਂ ਦੇ ਸਹਿਯੋਗ ਦੇ ਨਾਲ ਵੱਧ ਤੋਂ ਵੱਧ ਕੀਤਾ ਜਾਵੇ। ਚਲੋ ਸਤਿਗੁਰੂ ਨੇ ਕਿਰਪਾ ਕੀਤੀ, ਰਹਿਮਤ ਬਖਸ਼ਿਸ਼ ਕੀਤੀ ਆ। ਅੱਗੇ ਤੋਂ ਆਸ ਰੱਖਦੇ ਹਾਂ ਕਿ ਇਸ ਤੋਂ ਵੀ ਵੱਧ ਪਿਆਰ ਮਿਲੇ। ਜੋ ਵੀਰ ਆਏ ਨੇ ਇਹਨਾਂ ਦੇ ਮਾਧਿਅਮ ਰਾਹੀਂ ਹੀ ਸਮੁੱਚੇ ਸੰਗਤ ਨੂੰ ਜੋ ਹਰ ਪਿੰਡ, ਹਰ ਸ਼ਹਿਰ ਦੇ ਵਿੱਚ ਮਨਾ ਰਹੇ ਨੇ ਸ਼ਹੀਦੀ ਦਿਹਾੜਾ। ਅਸੀਂ ਇਹੋ ਹੀ ਚਾਹੁੰਦੇ ਹਾਂ ਕਿ ਇੱਕ ਦੂਜੇ ਦਾ ਪ੍ਰੇਮ ਤੇ ਨਸ਼ਿਆਂ ਤੋਂ ਦੂਰ ਰਹੋ ਤੇ ਗੁਰੂਆਂ ਨੂੰ ਯਾਦ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।